ਸਰਕਾਰ ਨੇ ਇਹ ਵੀ ਕਿਹਾ ਸਾਨੂੰ ਕਿ ਜੀ ਤੁਸੀਂ ਪੈਦਲ ਆ ਜਾਓ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਛੇ ਤਰੀਕ ਨੂੰ ਪੈਦਲ ਵੀ ਜਥੇ ਤੋਰੇ, ਥਾਂ ਥਾਂ ਦੇ ਉੱਤੇ ਜਥਿਆਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਹੈ। ਸੋ ਸਰਕਾਰ ਆਪਦੀ ਕਹਿਣੀ ਤੇ ਕਰਨੀ ਤੋਂ ਦੇ ਵਿੱਚ ਬਹੁਤ ਫਰਕ ਹੈ। ਸਰਕਾਰ ਆਪਦੀ ਗੱਲ ਕਹੀ ਤੋਂ ਮੁੱਕਰ ਰਹੀ ਹੈ, ਭੱਜ ਰਹੀ ਹੈ। ਸੋ ਇਸ ਕਰਕੇ ਸਾਨੂੰ ਮਜਬੂਰਨ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣ ਲਈ ਅੱਜ ਰੇਲਵੇ ਟਰੈਕ ਦੇ ਉੱਤੇ ਆਉਣਾ ਪਿਆ ਹੈ। ਪਿੱਛੇ ਨਾ ਹੋ ਜਾਈਏ ਮਾੜਾ ਜਿਹਾ।
ਹਾਂਜੀ ਪ੍ਰਧਾਨ ਜੀ, ਅੱਜ ਦਾ ਜਿਹੜਾ ਧਰਨੇ ਦਿੱਤੇ ਜਾ ਰਹੇ ਨੇ, ਕਿਸ ਚੀਜ਼ ਨੂੰ ਲੈ ਕੇ ਜਿਹੜੀ ਹੈ ਧਰਨੇ ਦੀ ਸ਼ੁਰੂਆਤ ਕੀਤੀ ਹੈ?
ਦੇਖੋ, ਜਿਸ ਤਰੀਕੇ ਦੇ ਨਾਲ ਸਰਕਾਰ ਨੇ ਦਾ ਰੁਖ ਹੈ ਕਿ ਕਿਸਾਨਾਂ ਦੀਆਂ ਗੱਲਾਂ ਸੁਣਨ ਦੀ ਬਜਾਏ ਜਿਹੜੀਆਂ ਸਰਕਾਰ ਨੇ ਸਾਡੇ ਨਾਲ ਵੱਖ-ਵੱਖ ਸਮਿਆਂ ਦੇ ਉੱਤੇ ਕਮਿਟਮੈਂਟਸ ਕੀਤੀਆਂ ਨੇ, ਸਾਡੀਆਂ ਮੰਗਾਂ ਨਹੀਂ ਹੈ, ਕੀਤੇ ਹੋਏ ਵਾਅਦੇ ਨੇ, ਉਹਨਾਂ ਵਾਅਦਿਆਂ ਨੂੰ ਪੂਰਿਆਂ ਕਰਨ ਦੀ ਬਜਾਏ ਸਰਕਾਰ ਐਡੀ ਵੱਡੀ ਪੱਧਰ ਤੇ ਬੈਰੀਕੇਟਿੰਗ ਕਰਕੇ ਕਿਸਾਨਾਂ ਨੂੰ ਦਿੱਲੀ ਆਪਦੀ ਰਾਜਧਾਨੀ 'ਚ ਬਣਾ ਜਾਣ ਦੇਵੇ। ਔਰ ਸਰਕਾਰ ਨੇ ਇਹ ਵੀ ਕਿਹਾ ਸਾਨੂੰ ਕਿ ਜੀ ਤੁਸੀਂ ਪੈਦਲ ਆ ਜਾਓ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਛੇ ਤਰੀਕ ਨੂੰ ਪੈਦਲ ਵੀ ਜਥੇ ਤੋਰੇ, ਥਾਂ ਥਾਂ ਦੇ ਉੱਤੇ ਜਥਿਆਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਹੈ। ਸੋ ਸਰਕਾਰ ਆਪਦੀ ਕਹਿਣੀ ਤੇ ਕਰਨੀ ਤੋਂ ਦੇ ਵਿੱਚ ਬਹੁਤ ਫਰਕ ਹੈ। ਸਰਕਾਰ ਆਪਦੀ ਗੱਲ ਕਹੀ ਤੋਂ ਮੁੱਕਰ ਰਹੀ ਹੈ, ਭੱਜ ਰਹੀ ਹੈ। ਸੋ ਇਸ ਕਰਕੇ ਸਾਨੂੰ ਮਜਬੂਰਨ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣ ਲਈ ਅੱਜ ਰੇਲਵੇ ਟਰੈਕ ਦੇ ਉੱਤੇ ਆਉਣਾ ਪਿਆ ਹੈ। ਔਰ ਅਸੀਂ ਅੱਜ ਇਹ ਸਿਰਫ ਚਾਰ ਘੰਟੇ ਦਾ ਸੰਕੇਤਕ ਪ੍ਰੋਗਰਾਮ ਹੈ, ਅੱਗੇ ਅਸੀਂ ਪ੍ਰੋਗਰਾਮ ਅੱਗੇ ਜਾ ਕੇ ਦੁਬਾਰਾ ਮੀਟਿੰਗ ਵਿੱਚ ਦੇਵਾਂਗੇ।
ਪ੍ਰਧਾਨ ਜੀ, ਜਿਹੜਾ ਤੁਸੀਂ ਆਪਣਾ ਦਿੱਲੀ ਦਾ ਪ੍ਰੋਗਰਾਮ ਰੱਖਿਆ, ਦਿੱਲੀ ਚੱਲੋ ਦਾ, ਉਹਦਾ ਕੀ ਬਣਿਆ ਉਸ ਤੋਂ ਬਾਅਦ ਦਾ?
ਦੇਖੋ, ਦਿੱਲੀ ਚੱਲੋ ਦਾ ਪ੍ਰੋਗਰਾਮ ਸਾਡਾ ਐਲਾਨ ਦਿੱਲੀ ਚੱਲੋ ਦਾ ਹੀ ਸੀ, ਲੇਕਿਨ ਦਿੱਲੀ ਚਲੋ ਦੇ ਐਲਾਨ ਦੇ ਨਾਲ ਮਤਲਬ ਹੁੰਦਾ ਸਰਕਾਰ ਤੇ ਦਬਾਅ ਕੀ ਬਣਦਾ ਹੈ, ਕੀ ਦਿੱਲੀ ਜਾ ਕੇ ਦਬਾਅ ਬਣਦਾ ਹੈ ਜਾਂ ਜਿੱਥੇ ਬਣਦਾ ਹੈ।
ਹੂੰ
ਇਸ ਵੇਲੇ ਸਰਕਾਰ ਅੰਡਰ ਪ੍ਰੈਸ਼ਰ ਹੈ, ਸਰਕਾਰ ਰੋਜ਼ ਨਵਾਂ ਕੁਛ ਨਾ ਕੁਛ ਕਰ ਰਹੀ ਹੈ। ਡਬਲਯੂ ਟੀ ਓ ਦੇ ਵਿੱਚ ਸਾਡੀਆਂ ਗੱਲ ਚਲੀ ਗਈ, ਸਰਕਾਰ ਕਿਸਾਨਾਂ ਦੀਆਂ ਪੰਜ ਫਸਲਾਂ ਦੀ ਗੱਲ ਕਰਨ ਲੱਗ ਪਈ, ਸਰਕਾਰ ਨੇ ਜੂਟ ਤੇ ਨਰਮੇ ਦੀ ਗੱਲ ਕੀਤੀ, ਸਰਕਾਰ ਨੇ ਗੰਨੇ ਦਾ ਰੇਟ ਵਧਾਇਆ, ਸਰਕਾਰ ਨੇ ਹਰਿਆਣੇ 'ਚ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ। ਇਹ ਤੋਂ ਸਿੱਧ ਹੁੰਦਾ ਹੈ ਕਿ ਅੰਦੋਲਨ ਦਾ ਪ੍ਰੈਸ਼ਰ ਬਣਿਆ ਹੋਇਆ ਔਰ ਜਿੱਥੇ ਬਣਿਆ ਹੋਇਆ ਪ੍ਰੈਸ਼ਰ, ਇਸੇ ਪ੍ਰੈਸ਼ਰ ਨੂੰ ਹੋਰ ਵੱਖ-ਵੱਖ ਫੋਰਮਾਂ ਦੇ ਵਿੱਚ ਅੰਦੋਲਨ ਨੂੰ ਅੱਗੇ ਵਧਾ ਕੇ ਅਸੀਂ ਇਹਨੂੰ ਤਕੜਾ ਕਰਨ ਦਾ ਯਤਨ ਕਰਾਂਗੇ।
ਪ੍ਰਧਾਨ ਜੀ, ਇੱਕ ਜਿਹੜਾ ਮੰਤਰੀ ਸਾਹਿਬ ਦਾ ਬਿਆਨ ਆਇਆ ਕਿ ਬੈਠ ਕੇ ਟੇਬਲ ਤੇ ਬੈਠ ਕੇ ਗੱਲ ਹੋਵੇਗੀ, ਧਰਨੇ ਨਾਲ ਇਕੱਲਾ ਕੁਝ ਨਹੀਂ ਹੋ ਸਕਣਾ, ਆਓ ਸਾਡੇ ਨਾਲ ਆ ਕੇ ਗੱਲਬਾਤ ਕਰੋ।
ਦੇਖੋ, ਸਭ ਤੋਂ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਸਰਕਾਰ ਗੱਲਬਾਤ ਲਈ ਚਾਹੁੰਦੀ ਹੈ ਤੇ ਅਸੀਂ ਕਿਤੋਂ ਭੱਜਦੇ ਹਾਂ। ਜਿਹੜੀ ਮੰਤਰੀ ਜੀ ਅੱਜ ਗੱਲ ਕਹਿ ਰਹੇ ਨੇ, ਦੋ ਸਾਲ ਹੋ ਗਏ ਜੀ, ਦੋ ਸਾਲ ਦੋ ਮਹੀਨੇ ਅੰਦੋਲਨ ਸਮਾਪਤ ਕਰਕੇ ਆਇਆਂ ਨੂੰ, ਪੋਸਟਪੋਨ ਕਰਕੇ ਆਇਆਂ ਨੂੰ, ਉਦੋਂ ਤੋਂ ਲੈ ਕੇ ਹੁਣ ਤੱਕ ਤਾਂ ਸਰਕਾਰ ਨੇ ਟੇਬਲ ਤੇ ਸਾਨੂੰ ਸੱਦਿਆ ਨਹੀਂ।
ਜਦੋਂ ਅਸੀਂ ਸੜਕਾਂ ਤੇ ਆਏ ਹਾਂ, ਰੇਲਵੇ ਟਰੈਕਾਂ ਤੇ ਆਏ ਹਾਂ, ਉਦੋਂ ਹੀ ਸੱਦਿਆ ਨਾ। ਪਰ ਮੈਂ ਵੀ ਕਹੂੰਗਾ ਧੰਨਵਾਦ ਸਰਕਾਰ ਦਾ, ਫਿਰ ਵੀ ਜੇ ਸੱਦ ਲਿਆ ਤਾਂ ਸੱਦੇ ਤਾਂ ਸਹੀ। ਕੇਵਲ ਟੀਵੀ ਚੈਨਲਾਂ ਦੇ ਬੋਲਣ ਨਾਲ ਨਹੀਂ ਗੱਲ ਬਣਨੀ। ਸਰਕਾਰ ਸੱਦਾ ਪੱਤਰ ਦੇਵੇ ਬਾਕਾਇਦਾ, ਜਿਵੇਂ ਸੱਦੇ ਆਉਂਦੇ ਹੁੰਦੇ ਜਥੇਬੰਦੀਆਂ ਨੂੰ, ਸੱਦਾ ਆਵੇ, ਸੱਦਾ ਆਉਣ ਤੋਂ ਬਾਅਦ ਅਸੀਂ ਵਿਚਾਰਾਂਗੇ।
ਪ੍ਰਧਾਨ ਜੀ, ਜਿਹੜਾ ਮਾਨਯੋਗ high court, Haryana high court ਵੱਲੋਂ ਟਿੱਪਣੀ ਆਈ ਹੈ ਕਿ ਜਿਸ ਤਰ੍ਹਾਂ ਬੱਚਿਆਂ ਨੂੰ ਲੈ ਕੇ ਕਿਸਾਨ ਜਿਹੜਾ ਧਰਨੇ ਤੇ ਬੈਠੇ ਨੇ ਜਾਂ ਬੀਬੀਆਂ ਨੂੰ ਲੈ ਕੇ ਬੈਠੇ ਨੇ, ਇਹਦੇ ਨਾਲ ਜਿਹੜਾ ਗਲਤ ਅਸਰ ਜਾ ਰਿਹਾ।
ਦੇਖੋ, ਮੈਂ ਕਹੂੰਗਾ ਮਾਨਯੋਗ ਹਾਈ ਕੋਰਟ ਨੂੰ ਇਸ ਗੱਲ ਦਾ ਤਾਂ ਪਤਾ ਹੈ, ਸਾਡੇ ਨਾਲੋਂ ਵੱਧ ਪਤਾ, ਉਹ ਨਿਆਂਪਾਲਕਾ ਹੈ, ਸਾਡਾ ਇੱਕ ਬਹੁਤ ਵੱਡਾ ਥੜਾ ਹੈ, ਥੰਮ ਹੈ ਲੋਕਤੰਤਰ ਦਾ। ਹੁਣ ਉੱਥੋਂ ਇਹ ਕਿਹਦੇ ਕਿਹੜੇ ਕਾਨੂੰਨ 'ਚ ਲਿਖਿਆ ਕਿ ਬੀਬੀਆਂ ਪ੍ਰੋਟੈਸਟ ਨਹੀਂ ਕਰਨਗੀਆਂ? ਸਾਰਾ ਦੇਸ਼ ਮਾਤਾ ਮਾਈ ਭਾਗੋ ਨੂੰ ਮੰਨਦਾ ਹੈ, ਸਾਰਾ ਦੇਸ਼ ਰਾਣੀ ਝਾਂਸੀ ਨੂੰ ਸਲੂਟ ਕਰਦਾ ਹੈ। ਉਹ ਲੜੀ ਆ ਨਾ, ਦੋਨੋਂ ਹੀ ਅੰਦੋਲਨ ਲੜੀਆਂ ਨੇ ਸਰਕਾਰਾਂ ਦੇ ਖਿਲਾਫ, ਉਹਨਾਂ ਨੂੰ ਸਲੂਟ ਹੋ ਰਿਹਾ ਹੈ। ਤਾਂ ਜੇ ਇਹ ਬੀਬੀਆਂ ਦੇ ਅੰਦੋਲਨ 'ਚ ਗਈਆਂ ਤਾਂ ਇਹਨਾਂ ਨੂੰ ਕੀ ਗੱਲ ਕੀ ਕੀ ਮਾੜਾ ਕਰਤਾ? ਸਾਡੇ ਘਰ ਨੂੰ ਅੱਗ ਲੱਗੀ ਹੈ, ਉਹ ਅੱਗ ਨੂੰ ਬੁਝਾਉਣ ਵਾਸਤੇ ਸਾਡੇ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਅਸੀਂ ਹਰ ਇੱਕ ਜਾਣਾ ਯਤਨ ਕਰੀਏ, ਉਹ ਅੱਗ ਨੂੰ ਬੁਝਾਈਏ। ਇੱਕ ਗੱਲ। ਦੂਜੀ ਗੱਲ, ਹਰ ਵਾਰ ਸਾਡਾ ਯੋ ਯਤਨ ਹੋਇਆ ਕਿ ਅਸੀਂ ਯੂਥ ਨੂੰ ਪਿੱਛੇ ਰੱਖੀਏ। ਅਸੀਂ ਇੱਕੀ ਤਰੀਕ ਨੂੰ ਅਨਾਉਂਸ ਕਰਕੇ ਗਏ ਹਾਂ ਕਿ ਅਸੀਂ ਅੱਗੇ ਜਾਵਾਂਗੇ, ਸਾਡਾ ਕੋਈ ਨੌਜਵਾਨ ਅੱਗੇ ਨਹੀਂ ਜਾਏਗਾ। ਸਾਡੀ ਅਨਾਉਂਸਮੈਂਟ ਆ ਤੁਹਾਡੇ ਚੈਨਲਾਂ ਤੇ ਪਈ ਹੈ। ਔਰ ਜਿਹੜੀ ਸਾਡੀ ਮਾਨਯੋਗ ਸੁਪਰੀਮ ਹਾਈ ਕੋਰਟ ਹੈ, ਸਾਡੀ ਹਾਈ ਕੋਰਟ ਦੇ ਉੱਤੇ ਸਾਨੂੰ ਅੱਜ ਵੀ ਮਾਣ ਹੈ ਤੇ ਸਾਨੂੰ ਅੱਜ ਵੀ ਉਹਦੇ ਤੇ ਪੂਰਨ ਵਿਸ਼ਵਾਸ ਹੈ, ਭਰੋਸਾ ਹੈ ਕਿ ਕਿਸਾਨਾਂ ਦਾ ਪੱਖ ਹਾਈ ਕੋਰਟ ਦੇ ਵਿੱਚ ਨਹੀਂ ਗਿਆ। ਇੱਕ ਸਰਕਾਰ ਦੇ ਪੱਖ ਦੇ ਉੱਤੇ ਹੀ ਐਡੀ ਵੱਡੀ ਟਿੱਪਣੀ ਕਰਨੀ ਮੈਨੂੰ ਲੱਗਦਾ ਕਿਸਾਨਾਂ ਦੇ ਸਨਮਾਨ ਦੇ ਲਈ ਉਹ ਨੁਕਸਾਨਦੇਹ ਨਹੀਂ ਕਰਨੀ ਚਾਹੀਦੀ ਸੀ ਸਾਡੀ ਹਾਈ ਕੋਰਟ ਨੂੰ। ਸਾਡੀਆਂ ਉਹ ਵੀਡੀਓ ਜਦੋਂ ਹਰਿਆਣਾ ਪੁਲਿਸ ਸਾਨੂੰ ਸਾਡੀਆਂ ਖੜੀਆਂ ਫਸਲਾਂ 'ਚ ਆ ਕੇ ਗੋਲੀਆਂ ਮਾਰ ਰਹੀ ਹੈ, ਸਾਡੇ ਕੈਂਪਾਂ 'ਚ ਆ ਕੇ ਸਾਡੇ ਟਰੈਕਟਰ ਤੋੜ ਰਹੀ ਹੈ, ਉਹਨਾਂ ਨੂੰ ਆਧਾਰ ਮੰਨ ਕੇ ਸੋ ਮੋਟੋ ਲੈਣਾ ਚਾਹੀਦਾ ਹੈ।
ਪ੍ਰਧਾਨ ਜੀ, ਲਾਸਟ ਸਵਾਲ, ਚੋਣ ਜਾਬਤੇ ਨੂੰ ਲੈ ਕੇ, ਜੇ ਚੋਣ ਜਾਬਤਾ ਲੱਗ ਗਿਆ ਤਾਂ ਅਸੀਂ ਕਿੱਥੇ ਆਪਣੀਆਂ ਮੰਗਾਂ ਜਿਹੜੀਆਂ ਰੱਖ ਸਕਾਂਗੇ, ਕਿਉਂਕਿ ਚੋਣ ਜਾਬਤਾ ਲੱਗਣ ਵਾਲਾ ਹੈ? ਦੇਖੋ ਦੇਖਣਾ
ਦੇਖੋ, ਜਿਹੜਾ ਚੋਣ ਜਾਬਤਾ ਹੈ ਨਾ ਜੀ, ਚੋਣ ਚੂਣ ਜਾਬਤਿਆਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ। ਅਸੀਂ ਅੰਦੋਲਨ 'ਚ ਹਾਂ। ਜੇਕਰ ਅੱਜ ਸਾਰੀਆਂ ਪੋਲੀਟੀਕਲ ਧਿਰਾਂ ਕੱਲ੍ਹ ਨੂੰ ਸਰਕਾਰ ਬਣਨ ਦੀਆਂ ਇੱਛਕ ਨੇ ਜਿਹੜੀ ਬਣਾਉਣ ਦੀਆਂ, ਉਹਨਾਂ ਸਾਰਿਆਂ ਦੇ ਏਜੰਡੇ ਤੇ ਅਸੀਂ, ਸਾਨੂੰ ਚੋਣ ਜਾਬਤੇ ਦਾ ਕੋਈ ਫਰਕ ਨਹੀਂ ਪੈਣਾ। ਸਾਨੂੰ ਤਾਂ ਸਾਡੇ ਮੁੱਦਿਆਂ ਨਾਲ ਮਸਲਾ ਹੈ। ਜਿਹਨੂੰ ਅਸੀਂ ਬੈਠੇ ਹਾਂ, ਜਿਹੜੀ ਸਰਕਾਰ ਨਵੀਂ ਬਣੇਗੀ ਉਹ ਘੱਟੋ ਘੱਟ ਇਹ ਜ਼ਰੂਰ ਸੋਚੇਗੀ ਕਿ ਆਹ ਜਿਹੜੇ ਲੋਕ ਬੈਠੇ ਨੇ ਇਹਨਾਂ ਦਾ ਮਸਲਾ ਹੱਲ ਕਰਨਾ।
ਚੋਣ ਜਾਬਤੇ 'ਚ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਹੇਗਾ।
ਹਾਂ, ਇਹ ਤਾਂ ਜਦੋਂ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨੇਗੀ ਤਾਂ ਸਾਨੂੰ ਮਜਬੂਰੀ ਹੈ, ਸਾਨੂੰ ਇਹ ਕਰਨਾ ਪਏਗਾ, ਜਾਰੀ ਰੱਖਣਾ ਪਏਗਾ।